ਵਾਰਜੀ ਦਾ ਖਾਲਸਾ ਵਾਰਜੀ ਦੀ ਫਤਿਹ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਨੇ ਪਹਿਲ ਕਰਦੇ ਹੋਏ ਜਿਹੜਾ ਸ਼੍ਰੋਮਣੀ ਕਾਲੀ ਦਲ ਅੰਮ੍ਰਿਤਸਰ ਦਾ ਸਿਰਜਣਾ ਦਿਹਾੜਾ 1 ਮਈ 1994 ਉਹਦੀ ਜਿਹੜੀ ਯਾਦ ਹੈ ਉਹਦੇ ਮੱਗਰ ਇਹ ਸੈਮੀਨਾਰ ਰੱਖਿਆ ਆਪਾਂ ਵਾਰ-ਵਾਰ ਅਕਾਲ ਤਖਤ ਸਾਹਿਬ ਤੋਂ ਸੁਣ ਰਹੇ ਹਾਂ ਏਕੇ ਦੀ ਗੱਲ ਪਰ ਜਿਹੜੀ ਪਾਰਟੀ ਨੇ 1 ਮਈ 1994 ਤੇ ਅਕਾਲ ਤਖਤ ਸਾਹਿਬ ਦੇ ਏਕੇ ਦੀ ਗੱਲ ਮੰਨ ਕੇ ਆਪਣਾ ਦਲ ਭੰਗ ਕਰਕੇ ਸਾਰਿਆਂ ਨੂੰ ਮਿਲਾ ਕੇ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਲਾਨਾਮੇ ਤੇ ਤੋਰਿਆ ਸੀਗਾ ਉਹਨੂੰ ਵੀ ਅੱਜ ਦੇ ਜਥੇਦਾਰਾਂ ਨੂੰ ਚੇਤੇ ਰੱਖਣਾ ਚਾਹੀਦਾ ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਕਰਕੇ ਇਹ ਪਾਰਟੀ ਬਣੀ ਸੀ ਅੰਮ੍ਰਿਤਸਰ ਅਲਾਨਾਮਾ ਕੀ ਕਹਿੰਦਾ ਉਹ ਕਹਿੰਦਾ ਹੈ ਕਿ ਜੇ ਅਨੰਦਪੁਰ ਸਾਹਿਬ ਦੇ ਜਿਹੜੇ ਫੈਡਰਲਿਜ਼ਮ ਦੇ ਮਤੇ ਆ ਉਹ ਨਹੀਂ ਪੂਰੇ ਤੁਸੀਂ ਦੇਸ਼ 'ਚ ਕਰਦੇ ਔਰ ਸਾਨੂੰ ਸਿੱਖਾਂ ਨੂੰ ਇੱਕ ਜਿਹੜਾ ਨਹਿਰੂ ਨੇ ਕਿਹਾ ਸੀਗਾ ਆਜ਼ਾਦੀ ਦੀ ਜਿਹੜੀ ਥਾਂ ਉਹ ਮਿਲੂਗੀ ਨਹੀਂ ਦਿੰਦੇ ਤਾਂ ਫੇਰ ਅਸੀਂ ਅੱਗੇ ਜਾ ਕੇ ਆਪਣੇ ਹੱਕ ਵਾਸਤੇ ਖਾਲਸਾ ਸਤਨ ਵੀ ਮੰਗਾਗੇ ਸਾਡੇ ਪਾਰਟੀ ਨੇ ਇਹ ਲਗਾਤਾਰ ਆਪਣੇ ਆਜ਼ਾਦੀ ਵਾਸਤੇ ਕੰਮ ਕੀਤਾ ਹੈ ਮਨੋਕੀ ਅਧਿਕਾਰਾਂ ਵਾਸਤੇ ਕੰਮ ਕੀਤਾ ਜਦ ਉਰੇ ਬੁੱਚੜਬਾਜੀ ਸਟੇਟ ਸਪான்ਸਰਡ ਟੈਰਰੈਂਸੀ ਜਿਹਦੇ ਵਿੱਚ ਪਾਰਟੀ ਦਾ ਇੱਕ ਨੁਮਾਇੰਦੇ ਸਰ ਜਸਵੰਤ ਸਿੰਘ ਖਾਲੜਾ ਵੀ ਮਰਡਰ ਕੀਤੇ ਗਏ ਹਨ ਜਿਨ੍ਹਾਂ ਨੇ ਦਿਖਾਇਆ ਕਿ 25 ਹਜ਼ਾਰ ਲਾਸ਼ਾਂ ਮਾਜੇ ਦੀਆਂ ਸ਼ਮਸ਼ਾਨ ਘਾਟਾਂ ਦੇ ਵਿੱਚ ਪੁਲਿਸ ਨੇ ਅਣਪਛਾਤੀਆਂ ਕਹਿ ਕੇ ਭੁਕੀਆਂ ਔਰ ਸਿੱਖਾਂ ਕਤਲੇਆਮ ਹੋਇਆ ਸਿਰਫ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਕੇ ਨਹੀਂ ਪਰ ਜਿੱਦਣ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਸ ਦਿਨ ਵੀ ਬੇਕਸੂਰ ਬੱਚੀਆਂ ਬੀਬੀਆਂ ਬਜ਼ੁਰਗ ਜਿਹੜੇ ਨਮਸਕਾਰ ਕਰਨ ਗਏ ਸੀਗੇ ਪੰਚਮ ਪੇਧਾ ਦੇ ਸ਼ਹਾਦਤ ਦਿਹਾੜੇ ਤੇ ਉਹ 84 ਚ ਸਾਰੇ ਭਾਰਤ ਤੇ ਵਿੱਚ ਸਿੱਖਾਂ ਨੂੰ ਬੜੇ ਵੱਡੇ ਤਦਾਦ ਚ ਮਾਰਿਆ ਗਿਆ ਉਹਦਾ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ ਇਹੀ ਮਾੜੀ ਸੋਚ ਚਾਹੇ ਸਟੇਟ ਸਪான்ਸਰਡ ਸੀ ਚਾਹੇ ਟੈਰਰਿਸਟ ਐਕਸ਼ਨ ਸੀ ਉਹ ਕਸ਼ਮੀਰ 'ਚ ਵੀ ਆਪਾਂ ਦੇਖੀ ਐ ਪਲਵਾਮਾ 'ਚ ਵੀ ਹੋਇਆ ਹੁਣ ਉੱਥੇ ਵੀ ਇਹੀ ਰੌਲਾ ਚੱਲਦਾ ਕਿ ਜਿਹੜਾ ਆਰਟੀਕਲ 370 ਸੀ ਜਿਹੜੀ ਆਜ਼ਾਦੀ ਤੇ ਫੈਡਰਲਿਜ਼ਮ ਉੱਥੇ ਬਖਸ਼ਦਾ ਸੀ ਉਹ ਭੰਗ ਕਰਤਾ ਹੈਗਾ ਔਰ ਉੱਥੇ ਦੀ ਆਬਾਦੀ ਨੂੰ ਜ਼ਬਰ ਤੇ ਜ਼ੁਲਮ ਚੈਲਣਾ ਪਿਆ ਜਿਹਦੇ ਵਿੱਚ ਉਹਨਾਂ ਦੀਆਂ ਬੱਚੀਆਂ ਦਾ ਰੇਪ ਵੀ ਹੋਇਆ ਹੈਗਾ ਔਰ ਬਹੁਤ ਸਈਏ ਤਸਦਦ ਚਲੇ ਗਏ ਆ ਪਰ ਜਦ ਦੇ 26 ਬੇਕਸੂਰ ਬੰਦੇ ਉਥੇ 테러ਰਿਸਟ ਨੇ ਮਾਰੇ ਹੈਗੇ ਆ ਉਹਦੇ ਨਾਲ ਸਾਰਿਆਂ ਦੀ ਹਮਦਰਦੀ ਉਸ ਇਲਾਕੇ ਨਾਲ ਹੋਈ ਹੈ ਪਰ ਜਿਹੜੇ ਨਤੀਜੇ ਤੇ ਸਿੱਟੇ ਉਸ ਤੋਂ ਨਿਕਲ ਰਹੇ ਆ ਉਹ ਸਾਡੇ ਪੰਜਾਬ ਦੀ ਧਰਤੀ ਲਈ ਬਹੁਤ ਖਤਰਨਾਕ ਹੈ ਜਦ ਆਪਾਂ ਇਸ ਦੇਸ਼ ਵੱਲੋਂ ਉਹ 26 ਜਿਹੜੀਆਂ ਹੱਤਿਆ ਹੋਈਆਂ ਉਹਨਾਂ ਦੇ ਪੱਖ 'ਚ ਇਨਸਾਫ ਮੰਗਦੇ ਆ ਤੇ ਉਹਦੇ ਨਾਲ ਹੀ ਆਪਣੇ ਗਵਾਂਢੀ ਦੇਸ਼ ਦੇ ਉੱਤੇ ਇਹੋ ਜਿਹੇ ਕੰਡੀਸ਼ਨਸ ਲਾ ਦਿੰਦੇ ਆ ਜਿਹਦੇ ਨਾਲ ਕੋਈ ਜਵਾਬ ਕੋਈ ਨਹੀਂ ਦੇ ਸਕਦਾ ਹੁਣ ਤੁਸੀਂ ਆਪਣੇ ਜਿੱਥੇ ਨਦੀਆਂ ਦੇ ਮੋਗੇ ਲੱਗੇ ਹੋਏ ਆ ਜਿੱਥੇ ਵੀ ਪੰਜਾਬ 'ਚ ਦੇਖ ਲਓ ਮੈਕਸਿਮਮ ਲੜਾਈਆਂ ਜ਼ਿਮੀਂਦਾਰਾਂ ਦੇ ਵਿੱਚ ਉਹ ਮੋਗੇ ਦੇ ਪਾਣੀ ਕਰਕੇ ਹੁੰਦੀਆਂ ਮਰਡਰ ਤੱਕ ਕੇਸ ਹੋ ਜਾਂਦੇ ਹੈਗੇ ਆ ਪਰ ਜਦ ਤੁਸੀਂ ਇੱਕ ਪੂਰੀ ਕੌਮ ਦਾ ਪਾਣੀ ਰੋਕ ਦੋ ਉਨਾਂ ਨੂੰ ਧਮਕੀ ਦੇ ਦੋ ਕਿ ਅਸੀਂ ਇੱਕ ਬੂੰਦ ਪਾਣੀ ਦਾ ਨਹੀਂ ਦਵਾਂਗੇ ਫਿਰ ਅਗਲੇ ਕੋਲੇ ਬਚਿਆ ਕੀ ਹੈ ਉਹ ਹੁਣ ਆਪਣੇ ਖੇਤ ਕਿਵੇਂ ਪਾਲੂਗਾ ਆਪਣੇ ਬੱਚੇ ਕਿਵੇਂ ਪਾਲੂਗਾ ਉਹਨੂੰ ਤਾਂ ਫੇਰ ਇਸ ਤੋਂ ਨਾਲ ਮੌਤ ਹੀ ਚੰਗੀ ਹੈ ਜਦ ਹਾਲਾਤ ਭਾਰਤ ਇਹੋ ਜੇ ਬਣਾ ਦੂਗਾ ਉਹ ਵੀ ਦੇਸ਼ ਕਹੂਗਾ ਕਿ ਇਸ ਤੋਂ ਚੰਗਾ ਤਾਂ ਤੁਸੀਂ ਨਿਊਕਲੀਅਰ ਬੰਬ ਚਲਾ ਕੇ ਇਹ ਰੱਖੇ ਕਾਹਦੇ ਲਈ ਹੈ ਜੇ ਅਸੀਂ ਮਰਦੇ ਹਾਂ ਤਾਂ ਤੁਸੀਂ ਲੜਾਈ ਲੜੋ ਇਹ ਲੜਾਈ ਦਾ ਮਾਹੌਲ ਜਿਹੜਾ ਪੰਜਾਬ 'ਚ ਖੜਾ ਹੋ ਗਿਆ ਹੈ ਇਹ ਜਿਹੜੀਆਂ ਐਂਟੀ ਫੈਡਰਲਿਸਟ ਪਾਲਿਸਿਜ਼ ਸੈਂਟਰ ਦੀਆਂ ਚੱਲੀਆਂ ਔਰ ਅਕਾਲੀ ਦਲ ਅੰਮ੍ਰਿਤਸਰ ਫੈਡਰਲਿਜ਼ਮ ਦੇ ਤਹਿਤ 83 ਪਰ ਅੱਜ ਅਸੀਂ ਆਜ਼ਾਦ ਹੋਣਾ ਚਾਹੁੰਦੇ ਆਂ ਕਿਉਂਕਿ ਸਾਡੇ ਮਗਰ ਕੋਈ ਵੀ ਦੇਸ਼ ਨੇ ਸਾਡੇ ਕਤਲੇਆਮ ਤੇ ਕੰਮ ਨਹੀਂ ਕੀਤਾ ਸਾਨੂੰ ਕਿਤੇ ਇਨਸਾਫ ਨਹੀਂ ਮਿਲਿਆ 84 ਵਿੱਚ 40 ਸਾਲ ਹੋ ਗਏ ਆ ਉੱਥੇ ਵੀ ਨਾ ਕੋਰਟਾਂ ਨੇ ਨਾ ਸੁਪਰੀਮ ਕੋਰਟ ਨੇ ਨਾ ਲੈਜਿਸਲੇਚਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਖ-ਵੱਖ ਕੇਸਾਂ ਤੇ ਕੋਈ ਅਮਲ ਕੀਤਾ ਹੈਗਾ ਸੋ ਅੱਜ ਅਸੀਂ ਜਦ ਉਰੇ ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਐਲਾਨਨਾਮੇ ਦੀ ਗੱਲ ਕਰਦੇ ਆ ਉਹ ਮੁੱਦੇ ਹਜੇ ਵੀ ਖੁੱਲੇ ਆ ਹਜੇ ਵੀ ਸਾਨੂੰ ਬਹੁਤ ਇਹਦੇ ਉੱਤੇ ਬੇਰਹਿਮਤਾ ਨਾਲ ਇਨਸਾਫ ਨਹੀਂ ਮਿਲਿਆ ਹੈਗਾ ਤੇ ਅੱਜ ਅਸੀਂ ਨਿਊਕਲੀਅਰ ਵਾਰ ਦੇ ਇੱਕ ਸ਼ਿਕਾਰ ਬਣਦੇ ਸਾਹਮਣੇ ਆਏ ਹੋਏ ਆ ਜਿਹਦੇ ਨਾਲ ਪੰਜਾਬ ਤੇ ਪੰਜਾਬ ਦੇ ਵਸਦੇ ਹਰੇਕ ਜੀ ਦਾ ਬਹੁਤ ਵੱਡਾ ਇੱਕ ਖਤਰਾ ਪੈਦਾ ਹੋ ਗਿਆ ਪਹਿਲਾਂ ਤੋਂ ਜਿਹੜਾ ਉਸ ਨੇ ਜਿਹੜਾ ਮੈਂ ਕਿਹਾ ਕਿ ਜੀ ਇਹ ਬਹੁਤ ਵੱਡਾ ਟੈਰਰਿਸਟ ਅਟੈਕ ਹੈ ਇਹ ਟੈਰਰਿਸਟ ਅਟੈਕ ਚਟੀਸਗੜ੍ਹ ਵਿੱਚ ਵੀ ਹੋਇਆ ਸੀ ਉਦੋਂ ਕੋਈ ਇਹੋ ਜਿਹੀ ਆਵਾਜ਼ ਨਹੀਂ ਉੱਠੀ ਕਿਆਸੀ ਪਾਣੀ ਬੰਦ ਕਰ ਦੇਣੇ ਆ ਜਦ ਸਿੱਖਾਂ ਨੂੰ ਮਾਰਿਆ ਜੇ ਆਪਾਂ ਇੱਥੇ ਦੇਖੀਏ ਤਾਂ ਖਾਲਸਾ ਸਾਹਿਬ ਨੇ 25000 ਲਾਸ਼ਾਂ ਉਰੇ ਸਿੱਖਾਂ ਦੀਆਂ ਦਸੀਆਂ ਕਿ ਉਰੇ ਖੂਕੀਆਂ ਗਈਆਂ ਉਹ ਇਨਵੈਸਟੀਗੇਸ਼ਨ ਹਜੇ ਪੈਂਡਿੰਗ ਆ 30 ਦੀ ਸਾਲ ਬਾਅਦ ਉਹਦਾ ਇਨਸਾਫ ਨਹੀਂ ਮਿਲ ਰਿਹਾ 1984 ਚ ਪੂਰੇ ਭਾਰਤ ਦੇ ਵਿੱਚ ਸਾਡੇ ਸਿੱਖਾਂ ਦਾ ਕਤਲੇਆਮ ਹੋਇਆ ਹੈਗਾ ਭਾਰਤ ਨੇ ਜਾ ਕੇ ਸਿੱਖਾਂ ਨੂੰ ਅਮਰੀਕਾ ਕੈਨੇਡਾ ਸਾਰੇ ਇੰਗਲੈਂਡ ਦੇ ਵਿੱਚ ਜਾ ਕੇ ਮਾਰਿਆ ਉਹਨਾਂ ਦੀਆਂ ਕੈਨੇਡਾ ਅਮਰੀਕਾ ਦੀਆਂ ਨੇ ਕੇਸ ਵੀ ਪਾਤੇ ਆਪਣੇ ਅਦਾਲਤਾਂ 'ਚ ਅਮਿਤ ਸ਼ਾਹ ਦਾ ਨਾਂ ਉੱਥੇ ਬੋਲਦਾ ਹੈਗਾ ਉਹ ਨਹੀਂ ਭਾਰਤ ਨੇ ਕਿਹਾ ਕਿ ਅਸੀਂ ਅਮਰੀਕਾ ਤੇ ਕੈਨੇਡਾ ਦੇ ਉੱਤੇ ਹਮਲਾ ਕਰ ਰਹੇ ਹਾਂ ਪਰ ਅੱਜ ਜਦ 26 ਮੁਖ ਧਾਰਾ ਦੇ ਬੇਰਹਿਮਤਾ ਨਾਲ ਤੇ ਗਲਤ ਤਰੀਕੇ ਨਾਲ ਮਾਰੇ ਗਏ ਆ ਉਹਦੇ ਨਤੀਜੇ ਇਹ ਨਿਕਲ ਰਹੇ ਆ ਕਿ ਮੋਦੀ ਸਾਹਿਬ ਨੇ ਆਪਣੀ ਟ੍ਰਿਪ ਕੈਨਸਲ ਕਰਤੀ ਜਿਹੜਾ ਆਪਣਾ ਪਾਟੇਲ ਹੈਗਾ ਇਰੀਗੇਸ਼ਨ ਦਾ ਇੰਚਾਰਜ ਉਹਨੇ ਬਿਆਨ ਕੀਤਾ ਹੈਗਾ ਇੱਕ ਬੂੰਦ ਪਾਣੀ ਦਾ ਪਾਕਿਸਤਾਨ ਨੂੰ ਨਹੀਂ ਦਿੱਤਾ ਜਾਵੇਗਾ ਅਸੀਂ ਪੁੱਛਦੇ ਆ ਕਿ ਘਟ ਗਿੰਤੀਆਂ ਬਾਰੇ ਕਿਉਂ ਨਹੀਂ ਇਹੋ ਜਿਹੇ ਬਿਆਨ ਆਉਂਦੇ ਪਰ ਜੇ ਆਉਂਦੇ ਆ ਇਹ ਬਿਆਨ ਗਲਤ ਹੈ ਗਲਤ ਕਿਉਂ ਹੈ ਕਿਉਂਕਿ ਇੰਟਰਨੈਸ਼ਨਲ ਹਿਊਮਨਿਟਰੀਅਨ ਲਾਅ ਕਹਿੰਦਾ ਹੈ ਕਿ ਤੁਸੀਂ ਆਪਣਾ ਬਦਲਾ ਕਿਸੇ ਸਿਵਿਲিয়ান ਕੌਮ ਦੇ ਨਾਲ ਨਹੀਂ ਲੈ ਸਕਦੇ ਕਹਿਣ ਦਾ ਭਾਵ ਜੇ ਅੱਜ ਕਿਤੇ ਜਾ ਕੇ ਇੰਦਰਾ ਗਾਂਧੀ ਨੂੰ ਸਰਬੰਧ ਸਿੰਘ ਕੇਰ ਸਿੰਘ ਨੇ ਸਤਵੰਤ ਸਿੰਘ ਨੇ ਮਾਰਿਆ ਉਹਦਾ ਮਤਲਬ ਇਹ ਨਹੀਂ ਹੋ ਸਕਦਾ ਕਿ ਸਿੱਖਾਂ ਦੇ ਉੱਤੇ ਬਦਲਾ ਲਿੱਤਾ ਜਾਵੇ ਉਹ ਜਿਹੜਾ ਦਿੱਲੀ 'ਚ ਹੋਇਆ ਉਹ ਇੰਟਰਨੈਸ਼ਨਲ ਹਿਊਮੈਨਿਟਰੀਅਨ ਲਾਅ ਦੇ ਅਧੀਨ ਕ੍ਰਾਈਮ ਹੈ ਉਹਦਾ ਕ੍ਰਾਈਮ ਦਾ ਮਤਲਬ ਹੈ ਕਿ ਇਹ ਬਿਲਕੁਲ ਇਲੀਗਲ ਕੰਮ ਹੈ ਜੇ ਕਿਸੇ ਨੇ ਹੁਣ ਇਹ ਵੀ ਨਹੀਂ ਪਤਾ ਕਿੰਨੇ ਉੱਥੇ ਆ ਕੇ ਇਹ ਕਾਂਡ ਕੀਤਾ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਪਰ 파ਟਨ ਸਾਹਿਬ ਸਿੱਧਾ ਕਹਿ ਦੇਣ ਕਿ ਪਾਕਿਸਤਾਨ ਦਾ ਪਾਣੀ ਰੋਕ ਦੇਣਾ ਇੰਡਸ ਵਾਟਰ ਟ੍ਰੀਟੀ ਯੂਨਿਲੈਟਰਲੀ ਐਬ੍ਰੋਗੇਟ ਕਰ ਦੇਣੀ ਹੈ ਉਹ ਮਾਹੌਲ ਜਿਹੜਾ ਬਣ ਰਿਹਾ ਹੈ ਜਦ ਤੁਸੀਂ ਪਾਕਿਸਤਾਨ ਦੇ ਜ਼ਿਮੀਦਾਰ ਪਹਿਲਾਂ ਹੀ ਗਰੀਬ ਆ ਮਰੇ ਹੋਏ ਆ ਉਹਨਾਂ ਨੇ ਹਮਲਾ ਕੀਤਾ ਉਹਨਾਂ ਨੇ ਸਾਰਾ ਕੁਝ ਕੀਤਾ ਸਾਰੀ ਪੋਪੂਲੇਸ਼ਨ ਨੂੰ ਗੁਨਾਹਗਾਰ ਬਣਾ ਦੋ ਇਹ ਤਾਂ ਜਿਵੇਂ ਹਿਟਲਰ ਨੇ ਜੂਜ਼ ਨੂੰ ਇੱਕ ਤਰ੍ਹਾਂ ਦਾ ਨਿਸ਼ਾਨਾ ਬਣਾਤਾ ਸੀਗਾ ਉਹੋ ਜੀ ਕਰ ਰਿਹਾ ਹੈਗਾ ਸੈਂਟਰ ਔਰ ਇਹ ਇਲੀਗਲ ਹੈ ਔਰ ਇਹਦੇ ਨਾਲ ਮਾਹੌਲ ਪੰਜਾਬ 'ਚ ਬਹੁਤ ਖਤਰਨਾਕ ਹੈ ਇੱਥੇ ਜਦ ਅਗਲਾ ਕਹੇ ਮੇਰਾ ਪਾਣੀ ਨਹੀਂ ਮੈਂ ਫਸਲ ਨਹੀਂ ਬਣਾ ਸਕਦਾ ਮੇਰੀ ਆਮਦਨ ਨਹੀਂ ਹੋ ਰਹੀ ਮੈਂ ਜੂ ਨਹੀਂ ਸਕਦਾ ਅਗਲਾ ਆਪਣੀ ਸਰਕਾਰ ਨੂੰ ਕਹੂਗਾ ਯਾਰ ਤੂੰ ਲੜ ਤੇ ਜੇ ਲੜਾਈ ਹੋਗੀ ਪਾਕਿਸਤਾਨ ਦੀ ਆਰਮੀ ਤਾਂ ਸਾਡੇ ਤੋਂ ਕਿਤੇ ਕਮਜ਼ੋਰ ਹੈ ਉਹਨਾਂ ਕੋਲ ਕੋਈ ਆਸਰਾ ਹੈ ਉਹ ਕੀ ਹੈ ਨਿਊਕਲੀਅਰ ਬੰਬ ਕਿੱਥੇ ਚੱਲੂਗਾ ਪੰਜਾਬ ਤੇ ਚੱਲੂਗਾ ਤੇ ਸਾਡੇ ਲਈ ਖਤਰਾ ਪੈਦਾ ਕਰਦਾ ਹੈਗਾ ਇਹ ਬੇਤੁਕੀਆਂ ਗੱਲਾਂ ਕਰਕੇ ਇੱਕ ਆਪਾਂ ਸਾਡੇ ਸਿਖੋਂ ਇਸ ਸਵਾਲ ਤੇ ਲੱਗੀਆਂ ਇਹ ਜਿਹੜੀ ਨਾ ਬਹੁਤ ਦਿਨ ਦੀ ਕੁਆਲਿਟੀ ਵਿੱਚ ਕੋਈ ਅਸਰ ਹੁੰਦਾ ਉਹਨਾਂ ਇਹ ਸਗਰਸ ਜਿਵੇਂ ਸਗਰਸ ਕੋ ਪਾਈ ਸੰਦੇਸ਼ ਜਾ ਰਿਹਾ ਹੋਊਗਾ ਕਿ ਪਾਕਿਸਤਾਨ ਦੇ ਪਾਕਿਸਤਾਨ ਨੂੰ ਤਮਾਮ ਤੋਂ ਜੇ ਡਾਕਟਰ ਮਹੋਲ ਨਾਮੇ ਸੀਕਿੰਗ ਸਪਾਤਰ ਹੈ ਸਾਥ ਸਿਮਰਨਜੀਤ ਸਿੰਘ ਮਾਨ ਨੇ ਕੱਲ ਹੀ ਚਿੱਠੀਆਂ ਕੱਢੀਆਂ ਹੈਗੀਆਂ ਯੂਨਾਈਟਿਡ ਨੇਸ਼ਨਸ ਦਾ ਜਿਹੜਾ ਵਾਰ ਦੇ ਸੰਬੰਧਿਤ ਮਹਿਕਮੇ ਹੈ ਉਹਨਾਂ ਨੂੰ ਚਿੱਠੀਆਂ ਕੱਢੀਆਂ ਕਿ ਮਾਹੌਲ ਹੋਰੇ ਬਹੁਤ ਵਿਗੜ ਰਿਹਾ ਤੇ ਤੁਸੀਂ ਇਹਦੇ ਵਿੱਚ ਇੰਟਰਸੀਡ ਕਰੋ ਏਸੀ ਤਰ੍ਹਾਂ ਜਿਹੜੀਆਂ ਟਰੈਕ 2 ਡਿਪਲੋਮੇਸੀ ਦੀਆਂ ਸੰਸਥਾ ਹੈ ਉਸ ਜੋ ਇੱਕ ਪਾਕਿਸਤਾਨੀ ਵੀ ਸੰਸਥਾ ਹੈਗੀ ਹੈ ਉਹਨੂੰ ਵੀ ਲਿਖਿਆ ਕਿ ਇਸ ਮਸਲੇ ਨੂੰ ਆਪਾਂ ਛੇਤੀ ਡਿਫਿਊਜ਼ ਕਰੀਏ ਕਿਉਂਕਿ ਇੱਥੇ ਬਹੁਤ ਜ਼ਿਆਦੀ ਆਬਾਦੀ ਰਹਿੰਦੀ ਹੈ ਠੀਕ ਹੈ ਨਾ ਜੀ ਉਹ ਚਿੱਠੀਆਂ ਦਾ ਵੇਰਵਾ ਅਸੀਂ ਸੋਸ਼ਲ ਮੀਡੀਆ ਤੇ ਵੀ ਪਾਤਾ ਹੈਗਾ ਤੁਹਾਨੂੰ ਵੀ ਪਚਾਰੇ ਹੈਗੇ ਆ ਔਰ ਜਿਹੜੇ ਐਕਸ਼ਨ ਇੰਡੀਆ ਲੈਰੀ ਹੈ ਉਹ ਆਪਦੇ ਕਾਨੂੰਨ ਤਹਿਤ ਵੀ ਇਲੀਗਲ ਹੈ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ ਉਹ ਯੂਨਿਲੈਟਰਲੀ ਉਹ ਐਬ੍ਰੋਗੇਟ ਨਹੀਂ ਕਰ ਸਕਦੀ ਹੈਗੀ ਉਹ ਟੁੱਟ ਨਹੀਂ ਸਕਦੀ ਹੈਗੀ ਉਹ ਬਿਲਕੁਲ ਗਲਤ ਤਰੀਕੇ ਨਾਲ ਉਹਨਾਂ ਨੇ ਇਹਨੂੰ ਤੋੜਨ ਦਾ ਯਤਨ ਕੀਤਾ ਹੈਗਾ ਇਲੀਗਲ ਹੈ ਇਸ ਤੋਂ ਇਲਾਵਾ ਕਿਸੇ ਇੱਕ ਕੌਮ ਨੂੰ ਧਮਕੀ ਦੇਣਾ ਕਿ ਮੈਂ ਤੇਰਾ ਪਾਣੀ ਰੋਕ ਦੂੰ ਉਹ ਇੰਟਰਨੈਸ਼ਨਲ ਹਿਊਮਨਿਟਰੀਅਨ ਲਾਅ ਜਿਹਨੂੰ ਕਹਿੰਦੇ ਆ ਲਾਅ ਆਫ ਵਾਰ ਜਦ ਜੰਗ ਵੀ ਹੁੰਦੀ ਹੈ ਜਦ ਫੁੱਲ ਜੰਗ ਚੱਲਦੀ ਹੈ ਤੁਸੀਂ ਕਿਸੇ ਸਿਵਿਲিয়ান ਪੋਪੂਲੇਸ਼ਨ ਦਾ ਪਾਣੀ ਰੋਟੀ ਪਾਣੀ ਉਹਨੂੰ ਬਰਬਾਦ ਨਹੀਂ ਕਰ ਸਕਦੇ ਏ ਕੇਐਸ ਰਸ਼ੀਆ ਦੇ ਬਰਖਲਾਫ ਲੱਗਿਆ ਹੋਇਆ ਹੋਰ ਥਾਵਾਂ ਤੇ ਚੱਲ ਰਿਹਾ ਹੈਗਾ ਔਰ ਇਹ ਇਲੀਗਲ ਕੰਮ ਹੈ ਇਸ ਪਰ ਤੇ ਇੰਡੀਅਨ ਕਨਸਟੀਟਿਊਸ਼ਨ ਅਸੀਂ ਸੋਚਦੇ ਹਾਂ ਇਹ ਭਾਰਤ ਦੇ ਕਾਨੂੰਨ ਦੇ ਅਧੀਨ ਵੀ ਇਲੀਗਲ ਕੰਮ ਕਰ ਰਹੇ ਹੈਗੇ ਆ ਇਹਦੀ ਤੁਸੀਂ ਹੋਰ ਤਰ੍ਹਾਂ ਨਾਲ ਐਕਸ਼ਨ ਲੈ ਸਕਦੇ ਹੋ ਸੈਂਕਸ਼ਨਸ ਕਰ ਸਕਦੇ ਹੋ ਪਹਿਲਾਂ ਇਨਵੈਸਟੀਗੇਸ਼ਨ ਤਾਂ ਖਤਮ ਕਰੋ ਉਹਦੀ ਪੜਤਾਲ ਪੂਰੀ ਕਰਕੇ ਫਿਰ ਜਾ ਕੇ ਤੁਸੀਂ ਗੱਲ ਕਰੋ ਉਹਨਾਂ ਦੇ ਉੱਤੇ ਅਪਰੋਪਰੀਅਟ ਐਕਸ਼ਨ ਪਰ ਪੂਰੇ ਪੰਜਾਬ ਨੂੰ ਵਿਗਨ ਚੇ ਪਾ ਦੇਣਾ 2016 ਚ ਜਦ ਪਲਵਾਮਾ ਹੋਇਆ ਸੀਗਾ ਤਾਂ ਬਾਰਡਰ ਦੇ ਪਿੰਡ 10-10 ਕਿਲੋਮੀਟਰ ਅੰਦਰ ਆ ਗਏ ਸੀਗੇ ਉਦੋਂ ਘਰਾਂ ਚੋਂ ਨਿਕਲ ਗਏ ਬੱਚਿਆਂ ਦੀ ਪੜ੍ਹਾਈ ਖਤਮ ਹੋ ਗਈ ਡੰਗਰ ਬੱਚੇ ਉਹਨਾਂ ਦਾ ਕੋਈ ਪ੍ਰਬੰਧ ਨਹੀਂ ਸੀਗਾ ਇਹ ਜਿਹੜੇ ਇਹਨਾਂ ਨੇ ਜਿਹੜਾ ਕਹਿੰਦੇ ਆ ਕਿ ਅਸੀਂ ਬੜਿਆ ਤਗੜਾ ਨੇਸ਼ਨ ਹੈ ਇਹਨਾਂ ਨੇ ਜਿਹੜੇ ਬਿਆਨ ਦਿੱਤੇ ਆ ਸਖਤ ਬਿਆਨ ਦਿੱਤੇ ਆ ਇਹਨਾਂ ਨੇ ਸੋਚ ਕੇ ਨਹੀਂ ਦਿੱਤੇ ਹਨ ਜਿਹੜਾ ਤਗੜਾ ਬੰਦਾ ਹੁੰਦਾ ਹੈ ਉਹ ਉਹ ਗੱਲ ਕਰਦਾ ਜਿਹਦੇ ਮਗਰ ਉਹ ਖੜ ਕੇ ਕੰਮ ਕਰ ਸਕੇ ਮੇਰਾ ਖਿਆਲ ਇਹ ਬਹੁਤ ਵੱਡੀ ਗਲਤੀ ਹੈ ਤੇ ਸਾਡਾ ਮਾਹੌਲ ਪੰਜਾਬ ਦਾ ਬਿਲਕੁਲ ਵਿਗਾੜਦਾ ਹੈ ਸਰ ਇਹ ਕੀ ਜੀ ਲੱਗਦਾ ਆਰ ਪਾਗਲਪਨ ਆ ਪਾ ਕੇ ਕਹਿ ਸਕਦੇ ਇਹ ਪਾਰਟੀ ਜਿਹੜਾ ਬਰਕਰਾਰ ਆ ਧੰਨ ਲਿਆ ਜੇ ਆਪਾਂ ਆਪਣੀ ਸੂਬਾ ਸੀ ਵੀ ਨਹੀਂ ਲੱਗਦਾ ਬਸ ਬਾਰ ਬਸ ਆਪਣੀ ਉਡੀਕ ਵੀ ਜਣਾ ਬਰਕਰਾਰ ਨਹੀਂ ਅਸਿਹੀ ਲੱਗਦੀ ਵੀ ਇਹ ਬਹੁਤ ਗਲਤ ਫਹਮੀ ਹੈ ਭਾਰਤ ਦਾ 1952 ਚ ਲੋਕ ਸਭਾ ਦਾ ਪਹਿਲਾ ਚੋਣ ਹੋਇਆ ਹੁਣ ਆਪਾਂ 19 ਲੋਕ ਸਭਾ ਦਾ ਚੋਣ ਕੀਤਾ ਹੈਗਾ ਤੁਸੀਂ ਦੇਖ ਲਓ ਇੰਨੇ ਸਮੇਂ ਦੇ ਵਿੱਚ 19 ਚੋਣ ਹੋ ਜਾਣੇ ਉਹਦੇ ਨਾਲ ਜਿਹੜਾ ਲੋਕ ਸਭਾ ਹੈ ਉਸ 'ਚ ਤਬਦੀਲੀ ਆਈ ਹੈ ਨਵੀਂ ਸੋਚ ਆਈ ਹੈ ਪੁਰਾਣੇ ਜਿਹੜੇ ਪਾਪੀ ਸੀ ਉਹ ਕੱਢੇ ਗਏ ਨਵੇਂਆਂ ਨੂੰ ਮੌਕਾ ਦਿੱਤਾ ਗਿਆ ਪਰ ਐਸਜੀਪੀਸੀ ਜਿਹੜੀ 1925 ਦੇ ਵਿੱਚ ਪਹਿਲਾ ਚੋਣ ਹੋਇਆ ਸੀਗਾ ਉਹਦੇ 47 ਤੋਂ ਬਾਅਦ ਸਿਰਫ 8 ਵਾਰੀ ਚੋਣ ਹੋਏ ਆ ਸਾਨੂੰ ਆਪਣੇ ਘਰ ਨੂੰ ਸਾਫ਼ ਕਰਨ ਦਾ ਮੌਕਾ ਹੀ ਨਹੀਂ ਦਿੰਦੇ ਸੈਂਟਰ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਹੁਣ ਫੇਰ ਇਲੈਕਸ਼ਨਾਂ ਤੇ ਰੋਕ ਲਾਈ ਹੋਈ ਹੈਗੀ ਆ ਇਹ ਜੇ ਲਗਾਤਾਰ ਚੋਣ ਹੋਣ ਲੋਕਾਂ ਦਾ ਮਤ ਪਹੁੰਚੇ ਤਾਂ ਇਹ ਤਬਦੀਲੀ ਆ ਸਕਦੀ ਆ ਪਰ ਜਮਹੂਰੀਅਤ ਨੂੰ ਇਹਨਾਂ ਨੇ ਰੋਕਿਆ ਹੋਇਆ ਹੈ